ਕੰਮ ਤੇ ਹੀ ਕੰਮ ਕਰ ਰਿਹਾ ਸੀ ਤੇ ਉੱਥੇ ਹਾਰਟ ਅਟੈਕ ਹੋਇਆ। ਉਸ ਤੋਂ ਬਾਅਦ 'ਚ ਉਹਨਾਂ ਨੇ ਐਂਬੂਲੈਂਸ ਬੁਲਾਈ ਹੈ, ਫਸਟ ਏਡ ਦਿੱਤਾ ਵਾ ਉੱਥੇ। ਫਸਟ ਏਡ ਤੋਂ ਬਾਅਦ 'ਚ ਉਹਨਾਂ ਨੇ ਬਸ ਕਹਿ ਤਾ ਵਾ ਕਿ ਨਹੀਂ, ਮਤਲਬ ਕਿ ਡੈਥ ਹੋ ਗਈ ਉਹਨਾਂ ਦੀ।
ਬਟਾਲਾ ਦੇ ਬੌਲੀ ਇੰਦਰਜੀਤ ਦੇ ਰਹਿਣ ਵਾਲੇ 30 ਸਾਲਾ ਨੌਜਵਾਨ ਪ੍ਰਭਜੀਤ ਸਿੰਘ ਦੀ ਕੈਨੇਡਾ ਵਿੱਚ ਕੰਮ ਕਰਦੇ ਸਮੇਂ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਇੱਥੇ ਦੱਸ ਦਈਏ ਕਿ ਪ੍ਰਭਜੀਤ ਸਿੰਘ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਪਰਿਵਾਰਕ ਮੈਂਬਰਾਂ ਅਨੁਸਾਰ ਪ੍ਰਭਜੀਤ ਸਿੰਘ ਨੂੰ ਉਸਦੇ ਪਿਤਾ ਨੇ ਕਰਜ਼ਾ ਚੁੱਕ ਕੇ ਕੈਨੇਡਾ ਭੇਜਿਆ ਸੀ। ਉਨ੍ਹਾਂ ਦੱਸਿਆ ਕਿ ਕੈਨੇਡਾ ਵਿੱਚ ਪ੍ਰਭਜੀਤ ਸਿੰਘ ਦੇ 2 ਮਹੀਨੇ ਪਹਿਲਾਂ ਬੇਟਾ ਹੋਇਆ ਸੀ ਤੇ ਬੇਟੇ ਦਾ ਚਾਅ ਅਜੇ ਪ੍ਰਭਜੀਤ ਸਿੰਘ ਦੇ ਦਿਲ ਵਿੱਚ ਹੀ ਸੀ ਕਿ ਇਹ ਭਾਣਾ ਵਰਤ ਗਿਆ। ਪੀੜਤ ਪਰਿਵਾਰ ਨੇ ਭਾਰਤ ਸਰਕਾਰ ਪਾਸੋਂ ਮ੍ਰਿਤਕ ਪ੍ਰਭਜੀਤ ਸਿੰਘ ਦੀ ਮ੍ਰਿਤਕ ਦੇਹ ਭਾਰਤ ਲਿਆਉਣ ਦੀ ਗੁਹਾਰ ਲਗਾਈ ਹੈ।
ਮੇਰੇ ਬ੍ਰਦਰ ਇਨ ਲਾ ਸੀ ਤੇ ਪ੍ਰਭਜੀਤ ਨਾਂ ਸੀ ਉਹਨਾਂ ਦਾ। ਤੇ ਮੈਂ ਆਰਮੀ 'ਚ ਹਾਂ, ਮੈਂ ਪਠਾਨਕੋਟ ਡਿਊਟੀ ਹੈ ਮੇਰੀ। ਤੇ ਮੈਨੂੰ ਸਵੇਰੇ ਇਹਨਾਂ ਫੋਨ ਕੀਤਾ 4:30 ਵਜੇ ਕਿ ਇੱਦਾਂ ਪ੍ਰਭਜੀਤ ਦੀ ਡੈਥ ਹੋ ਗਈ ਹੈ। ਤੇ ਮੈਂ ਘੰਟੇ ਡੇਢ ਘੰਟੇ 'ਚ ਆ ਗਿਆ। ਬਾਅਦ 'ਚ ਫਿਰ ਬਾਹਰ ਗੱਲਬਾਤ ਕੀਤੀ ਜਿਹੜੇ ਮੁੰਡੇ ਸੀ ਨਾਲ ਉਹਨਾਂ ਦੇ, ਉਹਨਾਂ ਦੇ ਦੱਸਣ ਮੁਤਾਬਕ ਇਹ ਆ ਕਿ ਕੰਮ ਤੇ ਹੀ ਕੰਮ ਕਰ ਰਿਹਾ ਸੀ ਤੇ ਉੱਥੇ ਹਾਰਟ ਅਟੈਕ ਹੋਇਆ। ਉਸ ਤੋਂ ਬਾਅਦ 'ਚ ਉਹਨਾਂ ਨੇ ਐਂਬੂਲੈਂਸ ਬੁਲਾਈ ਆ, ਫਸਟ ਏਡ ਦਿੱਤਾ ਵਾ ਉੱਥੇ। ਫਸਟ ਏਡ ਤੋਂ ਬਾਅਦ 'ਚ ਉਹਨਾਂ ਨੇ ਬਸ ਕਹਿ ਤਾ ਵਾ ਕਿ ਨਹੀਂ, ਮਤਲਬ ਕਿ ਡੈਥ ਹੋ ਗਈ ਉਹਨਾਂ ਦੀ।
ਕਿਹੜੇ ਦੇਸ਼ ਗਏ ਸੀ?
ਇਹ ਕੈਨੇਡਾ ਹੀ ਸਰੀ ਹੀ ਪਹਿਲਾਂ ਤਾਂ ਆਪਣਾ ਬਰੈਂਪਟਨ ਹੀ, ਬਰੈਂਪਟਨ ਤੋਂ ਬਾਅਦ 'ਚ ਜਦੋਂ ਵਾਈਫ ਦੀ ਇਹਨਾਂ ਦੀ ਸਟੱਡੀ ਕੰਪਲੀਟ ਹੋ ਜਾਂਦੀ ਆ, ਉਸ ਤੋਂ ਬਾਅਦ 'ਚ ਫਿਰ ਇਹ ਸਰੀ ਗਏ ਤੇ ਸਰੀ ਇਹਨਾਂ ਦੇ ਬੱਚਾ ਹੋਇਆ ਅਜੇ 2 ਕੁ ਮਹੀਨੇ ਦਾ ਵਾ। ਤੇ ਉੱਥੋਂ ਫਿਰ ਇਹ ਗਏ ਆ, ਥੋੜ੍ਹਾ 2-3 ਘੰਟੇ ਦਾ ਰਸਤਾ ਵਾ ਉੱਥੋਂ, ਉੱਥੇ ਕੰਮ ਤੇ ਗਏ।
ਕਿੰਨਾ ਚਿਰ ਹੋ ਗਿਆ ਸੀ ਬਾਹਰ ਗਏ ਨੂੰ?
ਇਹਨਾਂ ਨੂੰ ਪਿਛਲੇ ਸਾਲ ਅਗਸਤ ਵਿੱਚ ਗਏ, ਇਹ ਸਾਲ ਕੀ ਹੋਇਆ ਤੇ ਵਾਈਫ ਨੂੰ ਤੇ ਚਲੋ 2 ਸਾਲ ਹੋ ਗਏ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਅਸੀਂ ਇਹੋ ਮੰਗ ਕਰਦੇ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਆਵੇ ਇੱਥੇ, ਤੇ ਤਾਂ ਜੋ ਘਰ ਦੇ ਉਹਨਾਂ ਦੇ ਯਾਰ ਦੋਸਤ ਜੋ ਵੀ ਸਾਕ ਸੰਬੰਧੀ ਆ, ਉਹਨਾਂ ਦੇ ਲਾਸਟ ਦਰਸ਼ਨ ਕਰ ਸਕਣ।
ਦੇਖਿਆ ਕਿ ਘਰ ਦੇ ਹਾਲਾਤ ਵੀ ਕੁਝ ਠੀਕ ਨਹੀਂ ਹੈਗੇ ਸੀਗੇ ਤੇ ਉਹਦੇ ਕਰਕੇ ਘਰ ਦੇ ਹਾਲਾਤ ਸੁਧਾਰਨ ਵਾਸਤੇ ਬਾਹਰ ਗਿਆ ਸੀ।
ਹਾਂਜੀ, ਦੇਖੋ ਤੁਹਾਨੂੰ ਪਤਾ ਹੀ ਹੈ ਜਦੋਂ ਕੋਈ ਬਾਹਰ ਜਾਂਦਾ ਵਾ, ਕੋਈ ਆਪਣਾ ਘਰ ਦਾ ਚਲੋ ਸਿਸਟਮ ਸਹੀ ਕਰਨ ਵਾਸਤੇ ਜਾਂਦਾ। 25-30 ਲੱਖ ਰੁਪਇਆ ਲਾਇਆ ਸੀ ਉਹਨਾਂ ਨੇ। ਫੜ ਤੜ ਕੇ ਘਰ 'ਚ ਤਾਂ ਚਲੋ ਇੰਨੇ ਪੈਸੇ ਨਹੀਂ ਹੁੰਦੇ, ਤੇ ਇੱਧਰੋਂ ਤੋਂ ਫੜ ਤੜ ਕੇ ਚਲੋ ਉਹਨਾਂ ਨੇ ਭੇਜਿਆ ਸੀ ਤੇ ਆਪਣੇ ਵੱਲੋਂ ਤਾਂ ਵਧੀਆ ਕੀਤਾ ਸੀ ਉਹਨਾਂ ਨੂੰ, ਕੀ ਪਤਾ ਸੀ ਬਾਹਰ ਜਾ ਕੇ ਇੱਦਾਂ ਹੋ ਜਾਣਾ ਵਾ।
ਭਤੀਜਾ ਹੀ ਲੱਗਦਾ ਸੀ ਆਪਣਾ।
ਕਿੱਥੇ ਗਿਆ ਸੀ?
ਇਹ ਕੈਨੇਡਾ ਗਿਆ ਸੀ, ਸਰੀ।
ਹਾਂਜੀ, ਕਿਸ ਤਰ੍ਹਾਂ ਡੈਥ ਹੋਈ ਇਹਨਾਂ ਦੀ?
ਇਹ ਹਾਰਟ ਅਟੈਕ, ਕੰਮ ਕਰਦਿਆਂ ਕਿਤੇ ਦਰਦ ਹੋਈ ਹੈ, ਉਸ ਤੋਂ ਬਾਅਦ ਉਹ ਬੈਠ ਗਿਆ ਕਹਿੰਦੇ, ਉਹ ਹਸਪੀਟਲ ਖੜਿਆ, ਅੱਧੇ ਘੰਟੇ ਬਾਅਦ ਡੈਥ ਹੋ ਗਈ ਇਹਦੀ।
ਕਿੰਨਾ ਚਿਰ ਹੋ ਗਿਆ ਬਾਹਰ ਗਏ ਨੂੰ?
ਇੱਕ ਸਾਲ ਹੋ ਗਿਆ।
ਇਹਦੇ ਵਿੱਚ ਇਕੱਲਾ ਇਕੱਲਾ ਪੁੱਤ ਸੀ ਘਰ ਦਾ?
ਹਾਂਜੀ, ਇਕੱਲਾ ਇਕੱਲਾ ਸੀ। ਇੱਕ ਸਿਸਟਰ ਸੀ ਇਹਦੀ, ਸਿਸਟਰ ਦੀ ਮੈਰਿਜ ਹੋਈ ਹੈ।